ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੰਗਤਪੁਰਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਇੱਕ ਨਾਗਾ ਤੇ ਇੱਕ ਹੀ ਸੂਇਆ ਸਵਾਇਆ ਤੇ ਮਗਰ ਵੀ ਟੌਪ ਦੀ ਵੱਛੀ ਆ ਮਿੱਤਰੋ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਅੰਗਰੇਜ਼ ਆ, ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਚੌਵੀ ਸੋਲਾਂ ਪੰਜ ਸਤਾਨਵੇਂ।
ਠੀਕ ਹੈ ਵੀਰੇ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਬਈ ਯਾਰ ਆਪਾਂ ਹਰੇਕ ਵੀਡੀਓ 'ਚ ਕਹਿੰਦੇ ਹੁੰਨੇ ਆ ਉਹ ਜਿਹੜਾ ਅਗਲਾ ਵੇਚਦਾ ਤਾਂ ਦੂਜਾ ਹੀ ਕਹਿ ਕੇ ਵੇਚਦਾ, ਮੈਨੂੰ ਵੀ ਦੂਜਾ ਕਹਿ ਕੇ ਦਿੱਤੀ ਆ।
ਤੇ ਜਿਹੜਾ ਮਰਜ਼ੀ ਮੰਨ ਲੈ, ਆਪ ਆਪਣੀ ਲਿਆਂਦੀ ਵੀ ਆ।
ਜਿਹੜਾ ਮਰਜ਼ੀ ਮੰਨ ਲੈ, ਦੂਜਾ ਮੰਨ ਲੈ ਜਾਂ ਤੀਜਾ ਮੰਨ ਲੈ, ਆਪਣੀ ਵੀਰੇ ਲਈ ਵੀ ਆ। ਅੱਜ ਸੁਬਾਹ ਬੈਠ ਉਹਨਾਂ ਚਾਰ ਵਜੇ ਸੂਈ ਸੀਗੀ, ਜੇ ਉਹਨਾਂ ਦੇ ਘਰੇ ਪਈ ਖਲੀ ਆ, ਪਈ ਜੇਰ ਦੀ ਆਪਣੀ ਗਾਰੰਟੀ ਆ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਆਈ ਸੇਵਾ ਦੇ ਘਰੋਂ ਬੈਠ ਸੁੱਖਣਾ ਰਾਜੀ ਬਥੇਰੀ ਆ, ਕੱਦ ਕਾਠ ਬਾਕੀ ਥਣ ਨਹੀਂ ਆ, ਹਰੇਕ ਉਹ ਜਿਹਾ ਬੈਠ ਨੂੰ ਲੱਗਦਾ।
ਕੱਦ ਕਾਠ ਲਈ ਹੈ। ਠੀਕ ਹੈ ਜੀ। ਬੱਚਾ ਬਾਈ ਮਗਰ ਕੀ ਹੈ ਜੀ?
ਮਗਰ ਵੱਛੀ ਬਹੁਤ ਚੰਗੀ ਆ ਵੀਰੇ, ਸੇਮ ਨੰਬਰ ਸਰਕਾਰੀ ਲੱਗਿਆ, ਆਪਾਂ ਨੀ ਕਹਿਣਾ ਹਨਾ ਵੀ ਐਵੇਂ ਉਹ ਲੱਗਿਆ ਹਨਾ।
ਕਿਹੜੇ ਸੀਮਨ ਦੀ ਹੈ? ਠੀਕ ਹੈ ਜੀ, ਪਰ ਕੁਆਲਿਟੀ ਬਹੁਤ ਆ।
ਹਾਂ ਬੱਚਾ ਬਾਕੀ ਇਹ ਨਾ ਵੀਰੇ ਹੁਣ ਅੱਗੇ ਵਾਲਾ ਸਮਾਂ ਨਹੀਂ ਹੈਗਾ, ਹੁਣ ਹਰੇਕ ਪਸ਼ੂ ਹੀ ਚੰਗਾ ਬੱਚਾ ਦਾ ਟੀਕੇ ਡਾਕਟਰ ਚੰਗੇ ਭਰਨ ਲੱਗ ਗਏ।
ਹੁਣ ਮਗਰੋਂ ਹੀ ਚੰਗਾ ਹੁੰਦਾ ਇੱਕ ਵੀਰੇ, ਕੋਈ ਵੀ ਵੀਰ ਆ ਸੀਮਨ ਵਾਲੇ ਪਾਸੋਂ ਕਿਰਸ ਨਹੀਂ ਕਰਦਾ, ਕਿਉਂਕਿ ਅਗਲਾ ਪੰਜ ਸੱਤ ਸੌ ਰੁਪਈਆ ਤਾਂ ਲਾ ਹੀ ਦਿੰਦਾ ਹੈਗਾ।
ਹਾਂ ਨਹੀਂ ਕਰਦਾ ਵੀਰੇ
ਅੱਗੇ ਹੁੰਦਾ ਸੀਗਾ ਸੌ ਪੰਜਾਹ ਵਾਲਾ ਕੰਮ, ਹੁਣ ਲੋਕੀ ਬਰੀਡ ਤੇ ਕੰਮ ਕਰਨ ਲੱਗ ਗਏ।
ਬਾਈ, ਹੁਣ ਲੋਕ ਬਰੀਡ ਤੇ ਕੰਮ ਕਰਨ ਲੱਗ ਗਏ। ਹੁਣ ਹੁਣ ਮਾੜਾ ਚੰਗਾ ਪਸ਼ੂ।
ਚਾਹੇ ਰੱਖਣੀ ਆ ਚਾਹੇ ਵੇਚਣੀ ਆ, ਟੀਕਾ ਨਹੀਂ ਮਾੜਾ ਲਵਾਉਂਦੇ।
ਹੂੰ
ਕਿੰਨਾ ਬੋਲਾ ਕੱਢਿਆ ਵੀਰੇ
ਵੀਰੇ ਪੰਜ ਲੀਟਰ ਚੋਇਆ ਸੁਬਾਹ, ਇੱਕ ਡਾਂਗੀ ਚੋਈ ਆ, ਦੂਜਾ ਚੋਣੀ।
ਚਵਾਈ ਦੀ?
ਚਵਾਈ ਦੀ ਇੱਕ ਨੰਬਰ ਆ, ਜਿਹੜਾ ਭੈਣ ਭਰਾ ਹੇਠਾਂ ਬਹਿ ਗਿਆ ਉੱਠਦਾ ਨਹੀਂ, ਬਾਹਲਾ ਚੰਗਾ ਚਵਾ ਲੱਗਿਆ, ਲੋੜ ਹੀ ਨਹੀਂ ਯਾਰ, ਬਾਹਲੀ ਠੰਡੀ ਆ ਬੈਠ।
ਨਿਆਣੇ ਦੀ ਲੋੜ ਹੁੰਦੀ ਕਿ ਨਹੀਂ? ਤੋਰ ਕੇ ਦਿਖਾ ਦੀ ਵੀਰੇ। ਵਜਨ ਵਜੂਦ ਪੂਰਾ ਚੰਗਾ। ਮਾਰਨਿੰਗ ਸੂਈ ਸੀਗੀ, ਜੇਰ ਦੀ ਬਾਈ ਦੱਸਦਾ ਗਾਰੰਟੀ ਆ।
ਆ ਜਾ ਪੁੱਤ।
ਮਗਰ ਤੁਹਾਨੂੰ ਇੱਕ ਨਾਗ ਨਾਲ ਇੱਕ ਮਿਲ ਜਾਣਾ ਫ੍ਰੀ, ਵੱਛੀ ਮਿਲ ਜਾਣੀ ਟੌਪ ਦੀ। ਸੋਹਣਾ ਮੋਟਾ ਥਣ ਆ। ਪਹਿਲੀ ਚਵਾਈ ਹੋਈ ਆ ਤੇ ਪੰਜ ਕਿਲੋ ਬਾਈ ਦੱਸਦਾ ਆਪਾਂ ਬੌਲੀ ਕੱਢੀ ਆ ਜੀ। ਮੋੜ ਲਿਆਈ ਵੀਰੇ, ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਕੱਦ ਕਾਠ ਵਾਲੀ ਆ, ਵਜਨ ਵਾਲੀ ਆ। ਰੋਕ ਲਈ ਵੀਰੇ, ਇੱਥੇ ਥਣ ਚੈੱਕ ਕਰੋ, ਐਨ ਮੁੱਠੀ ਮੁੱਠੀ ਦਾ ਥਣ ਆ, ਗੰਨੇ ਵਰਗੀ ਚਵਾਈ ਆ ਜੀ। ਬੈਕ ਸਾਈਡ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਰ ਲਓ ਜੀ ਚੈੱਕ, ਪੂਰੀ ਟੌਪ ਦੀ ਚਵਾਈ ਆ ਜੀ। ਇਧਰਲੇ ਪਾਸੋਂ ਵੀ ਕਰ ਲਓ, ਨਾੜਾਂ ਵੇਖ ਲਓ, ਬਰੀਕ ਬਰੀਕ ਵੇਂਜ ਆ, ਪੂਰਾ ਮੋਟਾ
ਚਵਾਈ ਤਾਂ ਬਾਈ ਜਦੋਂ ਕਰਨ ਲੱਗ ਗਏ ਨਾ, ਗੁਆਂਢੀਆਂ ਦੇ ਘਰੇ ਸੁਣੂਗੀ ਬਾਲਟੀ 'ਚ, ਹਾਂ ਖਰਕਾਟ ਹੀ ਪਾਊਗੀ, ਬਾਹਲਾ ਚੰਗਾ ਚਵਾ ਲੱਗਿਆ।
ਇੰਨਾ ਖੜਕਾ ਠੀਕ। ਕਿੰਨਾ ਪਾਜੂ ਵੀਰੇ ਦੁੱਧ?
ਬਾਈ ਮਾਲਕਾਂ ਦਾ ਦੱਸਿਆ ਵੀਹ ਲੀਟਰ ਹੀ ਚੋਇਆ ਦੂਜੇ ਸੂਏ, ਆਪਾਂ ਨੀ ਕਹਿ ਕੇ ਦੇਣਾ, ਆਪਾਂ ਤਾਂ ਅਠਾਰਾਂ ਸਤਾਰਾਂ ਹੀ ਕਹਿ ਕੇ ਦੇਵਾਂਗੇ, ਕਿਉਂਕਿ ਵੀਰੇ ਐਚ ਐਫ ਕ੍ਰੋਸ ਆ ਹਨਾ, ਦੁੱਧ ਵੀ ਦੇਣਾ ਮੈਂ ਵਰਗਾ, ਫੈਟ ਚੰਗੀ ਵੀਰੇ ਆਊਗੀ।
ਠੀਕ ਆ ਜੀ। ਠੀਕ ਆ ਵੀਰੇ। ਠੀਕ ਆ ਵੀਰੇ। ਫੈਟ ਚੰਗੀ ਆ। ਠੀਕ ਆ ਜੀ।
ਬਾਕੀ ਐਚ ਐਫ ਕ੍ਰੋਸ ਆ, ਦੁੱਧ ਪਿਆਊਗੀ। ਬਾਕੀ ਰੁੱਤ ਮੂਹਰੇ ਗਰਮੀ ਦੀ ਇਹਨਾਂ ਤੋਂ ਵੀ ਹੋਣੀ ਹੈ ਕਰਮ ਵਾਲੀਆਂ ਦੀ। ਚੱਲ ਪੁੱਤ ਹੋ ਜਾਣਾ।
ਠੀਕ ਹੈ ਵੀਰੇ।
ਬਾਕੀ ਵੀਰੇ ਫਾਇਦਾ ਵੀ ਇਹ ਜਿਹਨੇ ਸਿੰਗਲ ਪਸ਼ੂ ਰੱਖਣਾ।
ਬਾਈ ਹੁਣ ਜਿਹਨੇ ਮੈਂ ਤੇ ਪੈਸੇ ਲਾਉਣੇ ਆ, ਨਾਲ ਤਾਂ ਪੈਸੇ ਬਚਣਗੇ, ਨਾਲੇ ਮੈਂ ਦੀ ਮੈਂ ਹੀ ਸਮਝ ਲੈ ਘਰੇ ਆ ਜਾਣੀ ਹੈ।
ਠੀਕ ਹੈ ਜੀ, ਸਹੀ ਗੱਲ ਆ। ਮੈਂ ਤਾਂ ਵੀਰੇ ਫਿਰ ਦੋ ਲੱਖ ਦੀ ਆਊ ਇੰਨੇ ਦੁੱਧ ਵਾਲੀ ਤਾਂ, ਤੇ ਇਹ ਤੁਹਾਨੂੰ ਭਾਅ 'ਚ ਮਿਲ ਜਾਣੀ ਆ।
ਹਾਂ,
ਤੇ ਆਹ ਬੈਕ ਸਾਈਡ ਤੇ ਮਹਿਣਕਣਾ ਜਾਂ ਵੈਸੇ ਹੀ ਆ ਜੀ ਇਹ?
ਵੈਸੇ ਹੀ ਵੀਰੇ ਕੋਈ ਹੈ ਨਹੀਂ ਖਰਾਕ ਆਪਾਂ ਵੇਖ ਯਾਰ ਬਾਈ।
ਠੀਕ ਆ। ਥਣ ਬਾਹਲਾ ਟੌਪ ਦਾ, ਕਿਸੇ ਕਿਸੇ ਗਾਂ ਦੇ ਹੀ ਨਿਕਲਦਾ ਐਡਾ ਥਣ,
ਇਹ ਤਾਂ ਬਾਈ ਜਿਹੜਾ ਹੇਠਾਂ ਤੁਹਾਨੂੰ ਮੈਂ ਦੱਸਤਾ ਹੀ ਬਹਿ ਗਿਆ, ਉੜਦਾ ਨਹੀਂ, ਬਾਹਲਾ ਚਵਾ ਚੰਗਾ ਲੱਗਿਆ ਯਾਰ।
ਥੱਲੋਂ ਨਹੀਂ ਉੱਠਦਾ। ਠੀਕ ਹੈ, ਦਿਮਾਗ
ਬਾਕੀ ਦੋਨੇ ਪਾਸੇ ਬਹਿ ਕੇ ਚੋਂਦੇ ਰਹੇ ਇਹਨੂੰ।
ਠੀਕ ਹੈ ਜੀ।
ਹਾਂ, ਠੰਡੀ ਬਾਹਲੀ ਆ।
ਜਮਾ ਲੈਣ ਦੇਣ ਜਲੀ ਫਿਕਸ ਡਿਮਾਂਡ ਹੋ ਜੂ ਮਾਨਤਾਨ ਤਰੇਹਠ ਦੀ।
ਮੁੱਲ ਪੈਂਹਠ ਆ ਵੱਡੇ ਵੀਰੇ, ਦੋ ਹਜ਼ਾਰ ਛੋਟ ਕਰੂੰਗਾ, ਰੇਟ ਦੀ ਵੈਟ ਦੇ ਦਾਂਗੇ।
ਦੋ ਨਗ ਮਿਲਣੇ ਤਰੇਹਠ ਚ, ਇੱਕ ਟੌਪ ਦੀ ਮਗਰ ਵੱਛੀ ਵੀ ਮਿਲਣੀ ਆ ਜੇ ਵੱਛਾ ਹੁੰਦਾ।
ਹਾਂ, ਵਹਿੜਾਂ ਨਾ ਮੇਰੇ ਕੋਲੇ ਚਾਰ ਪੰਜ ਵਹਿੜਾਂ ਗੱਭਣਾਂ ਵਹਿੜਾਂ ਆਈਆਂ ਅੱਜ, ਲੈਂਦੀਆਂ ਤਾਂ ਨਹੀਂ ਵੀਡੀਓ 'ਚ ਪਾਈਆਂ ਆਪਾਂ, ਹਜੇ ਮੰਨ ਕੇ ਚਲੋ ਅੱਠ ਤੋਂ ਦਸ ਦਿਨ ਲੈਂਦੀਆਂ, ਹਫ਼ਤਾ ਹਫ਼ਤਾ।
ਠੀਕ ਹੈ ਜੀ, ਸਮਾਂ ਲੈਂਦੀ ਹੈ। ਠੀਕ ਹੈ ਜੀ, ਠੀਕ ਹੈ ਜੀ।
ਕਈ ਵਾਰ ਕਿਸੇ ਭੈਣ ਭਰਾ ਦੇ ਹਨਾ ਵੀ ਚਲਾ ਲੈਣਗੇ ਤਾਂ ਕਈ ਬੰਦਾ ਸੂਣ ਵਾਲੀ ਲੈ ਲੈਂਦਾ, ਆਪਾਂ ਵੀਡੀਓ ਪਾ ਦਾਂਗੇ।
ਕਈ ਕੱਚੀ ਭਾਲਦੇ ਹੁੰਦੇ, ਆਪਾਂ ਵੀਡੀਓ ਪਾ ਦਾਂਗੇ, ਕਿਹੜਾ ਫੋਨ ਲਾ ਲੈਣਾ।
ਹਾਂ ਹਾਂ ਹਾਂ
ਬਾਈ ਕੋਲ ਚਾਰ ਨਗ ਆਏ ਆ ਜੀ ਗੱਭਣਾਂ ਦੇ, ਸਮਾਂ ਲਗਭਗ ਅੱਠ ਤੋਂ ਦਸ ਦਿਨ ਲੈਂਦੀਆਂ ਨੇ। ਜੇ ਕੋਈ ਗੱਭਣ ਲੈਣ ਦਾ ਚਾਹਵਾਨ ਹੋਵੇ ਤਾਂ ਬਾਈ ਦੇ ਨੰਬਰ ਤੇ ਕਾਲ ਕਰ ਲਵੇ, WhatsApp ਤੇ ਵੀਡੀਓ ਤੁਹਾਨੂੰ ਮਿਲ ਜੂਗੀ।
ਜਾ ਪੁੱਤ।
ਤੇ ਬਾਕੀ ਜਿਹਨੂੰ ਸੂਇਆ ਸਵਾਇਆ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਧੰਨਵਾਦ।